ਵਿਧਾਨ ਸਭਾ ਹਲਕੇ ਜਿੱਥੇ ਜਿਮਨੀ ਚੋਣਾਂ ਹੋ ਰਹੀਆਂ, ਉੱਥੇ ਪ੍ਰੋਟੈਸਟ ਕਰਨ ਦੀਆਂ ਧਮਕੀਆਂ ਦਿੱਤੀਆਂ ਸੀ। ਉਸੇ ਤਹਿਤ ਹੀ ਇੱਕ ਕਮਿਊਨਿਟੀ ਹੈਲਥ ਅਫੀਸਰ ਐਸੋਸੀਏਸ਼ਨ ਨੇ 11 ਨਵੰਬਰ ਨੂੰ ਗਿੱਦੜਬਾਹਾ ਵਿਧਾਨ ਸਭਾ ਹਲਕੇ 'ਚ ਪ੍ਰੋਟੈਸਟ ਕਰਨ ਦਾ ਐਲਾਨ ਕੀਤਾ ਸੀ। ਜੋ ਜਾਣਕਾਰੀ ਮਿਲੀ ਹੈ ਕਿ ਇਹ ਕੁਝ ਪੁਲਿਸ ਅਧਿਕਾਰੀਆਂ ਤੇ ਸਿਵਲ ਪ੍ਰਸ਼ਾਸਨ ਨੇ ਜਥੇਬੰਦੀ ਦੇ ਜਿਹੜੇ ਲੀਡਰ ਸੀ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਗਿੱਦੜਬਾਹੇ ਨਾ ਜਾਣ ਦੀ ਅਪੀਲ ਕੀਤੀ ਔਰ ਇਸੇ ਦੌਰਾਨ ਹੁਣ ਪੰਜਾਬ ਸਰਕਾਰ ਨੇ ਕਮਿਊਨਿਟੀ ਹੈਲਥ ਅਫੀਸਰ ਐਸੋਸੀਏਸ਼ਨ ਨੂੰ 26 ਨਵੰਬਰ ਨੂੰ ਮੀਟਿੰਗ ਦਾ ਸੱਦਾ ਦਿੱਤਾ ਹੈ। ਚੰਡੀਗੜ੍ਹ ਮੀਟਿੰਗ ਹੋਵੇਗੀ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੋਣਾ ਦੇ ਨਾਲ। ਉਹ ਜਿਹੜਾ ਇੱਕ ਇਨਵੀਟੇਸ਼ਨ ਦਿੱਤਾ, ਸੱਦਾ ਪੱਤਰ ਦਿੱਤਾ ਕਮਿਊਨਿਟੀ ਹੈਲਥ ਅਫੀਸਰ ਐਸੋਸੀਏਸ਼ਨ ਨੂੰ, ਉਹਦੇ ਵਿੱਚ ਬਕਾਇਦਾ ਜ਼ਿਕਰ ਕੀਤਾ ਵੀ ਸਿਹਤ ਵਿਭਾਗ ਦੇ ਜਿਹੜੇ ਮੰਤਰੀ ਨੇ ਡਾਕਟਰ ਬਲਬੀਰ ਸਿੰਘ, 26 ਨਵੰਬਰ ਨੂੰ ਕਮਿਊਨਿਟੀ ਹੈਲਥ ਅਫਸਰਾਂ ਨਾਲ ਮੀਟਿੰਗ ਕਰਨਗੇ ਔਰ ਮੀਟਿੰਗ ਵਿੱਚ ਜੋ ਵੀ ਫੈਸਲਾ ਹੋਏਗਾ ਉਹਦੀ ਜਾਣਕਾਰੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਦੇਣਗੇ। ਜਿਹਦੇ ਤੋਂ ਬੜਾ ਸਪਸ਼ਟ ਸੰਕੇਤ ਮਿਲਦਾ ਵੀ ਸ਼ਾਇਦ ਸੀਐਮਓ ਹਾਊਸ ਵੱਲੋਂ ਕੋਈ ਕਾਲ ਆਈ ਹੈ ਡਾਕਟਰ ਬਲਬੀਰ ਸਿੰਘ ਹੋਣਾ ਨੂੰ ਇਸ ਜਥੇਬੰਦੀ ਨਾਲ ਗੱਲਬਾਤ ਕਰਨ ਲਈ ਔਰ ਸਿਹਤ ਮੰਤਰੀ ਗੱਲਬਾਤ ਕਰਨ ਤੋਂ ਬਾਅਦ ਆਪਣੀ ਰਿਪੋਰਟ ਜਿਹੜੀ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਭੇਜਣਗੇ। ਸੋ ਮੀਟਿੰਗ ਦਾ ਸਮਾਂ ਮਿਲਣ ਕਾਰਨ ਕਮਿਊਨਿਟੀ ਹੈਲਥ ਅਫੀਸਰ ਐਸੋਸੀਏਸ਼ਨ ਨੇ ਜਿਹੜਾ 11 ਨਵੰਬਰ ਨੂੰ ਗਿੱਦੜਬਾਹੇ ਪ੍ਰੋਟੈਸਟ ਕਰਨਾ ਸੀ ਉਹਨੂੰ ਪੋਸਟਪੋਨ ਕਰ ਦਿੱਤਾ ਸੀ ਔਰ ਹੁਣ ਐਸੋਸੀਏਸ਼ਨ ਨੇ ਆਸ ਕਰ ਰਹੀ ਹੈ ਵੀ 26 ਨਵੰਬਰ ਨੂੰ ਉਹਨਾਂ ਦੇ ਜਿਹੜੀਆਂ ਲੰਬੇ ਸਮੇਂ ਤੋਂ ਲਟਕਦੀਆਂ ਮੰਗਾਂ ਨੇ ਉਹਨਾਂ ਦਾ ਹੱਲ ਨਿਕਲੇਗਾ। ਔਰ ਇਹਨਾਂ ਜਥੇਬੰਦੀਆਂ ਨੇ ਖਾਸ ਕਰਕੇ ਜਿਮਨੀ ਚੋਣਾਂ ਦੌਰਾਨ ਵਿਧਾਨ ਸਭਾ ਸੰਬੰਧਿਤ ਜਿਹੜੇ ਵਿਧਾਨ ਸਭਾ ਹਲਕੇ ਉੱਥੇ ਪ੍ਰੋਟੈਸਟ ਕਰਨ ਦੀਆਂ ਧਮਕੀਆਂ ਦਿੱਤੀਆਂ ਨੇ। ਖਾਸ ਕਰਕੇ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਨੇ 17 ਨਵੰਬਰ ਨੂੰ ਡੇਰਾ ਬਾਬਾ ਨਾਨਕ ਤੇ ਗਿੱਦੜਬਾਹਾ ਵਿਧਾਨ ਸਭਾ ਹਲਕਿਆਂ ਵਿੱਚ ਰੋਸ ਮਾਰਚ ਕਰਨ, ਝੰਡਾ ਮਾਰਚ ਕਰਨ ਔਰ ਆਪਣੀ ਗੱਲ ਕਹਿਣ ਦਾ ਜਿਹੜਾ ਐਲਾਨ ਕੀਤਾ। ਸਾਂਝਾ ਫਰੰਟ ਪਹਿਲੋਂ ਜਿਹੜੀਆਂ ਦੂਸਰੀਆਂ ਦੋ ਵਿਧਾਨ ਸਭਾ ਚੱਬੇਵਾਲ ਤੇ ਬਰਨਾਲਾ ਉੱਥੇ ਵੀ ਪ੍ਰੋਟੈਸਟ ਕਰ ਚੁੱਕਾ ਹੈ। ਔਰ ਸਾਂਝੇ ਫਰੰਟ ਦੀਆਂ ਜੇ ਮੰਗਾਂ ਦੀ ਗੱਲ ਕਰੀਏ ਤੇ ਮੁੱਖ ਤੌਰ ਤੇ ਇਹ ਜਿਹੜੀਆਂ ਸਾਂਝੀਆਂ ਮੰਗਾਂ ਨੇ, ਕਾਮਨ ਡਿਮਾਂਡ ਹੈ, ਉਹਨੂੰ ਲੈ ਕੇ ਪ੍ਰੋਟੈਸਟ ਸੰਘਰਸ਼ ਕਰ ਰਿਹਾ। ਔਰ ਨੰਬਰ 1 ਤੇ 11% ਜਿਹੜਾ ਪੈਂਡਿੰਗ DA ਦੇਣ ਦੀ ਮੰਗ ਕੀਤੀ ਜਾ ਰਹੀ ਹੈ, 5.5 ਸਾਲ ਦਾ ਏਰੀਅਰ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਪੁਰਾਣੀ ਪੈਨਸ਼ਨ ਬਹਾਲ ਕਰਨ ਤੇ ਪੈਨਸ਼ਨਾਂ ਨੂੰ 2.59 ਗੁਣਾਂਕ ਨਾਲ ਪੈਨਸ਼ਨ ਸੋਧਣ ਦੀ ਮੰਗ ਵੀ ਕੀਤੀ ਜਾ ਰਹੀ ਹੈ ਔਰ 17 ਜੁਲਾਈ 2020 ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਕੇਂਦਰ ਦੀ ਥਾਂ ਤੇ ਪੰਜਾਬ ਸਕੇਲ ਲਾਗੂ ਕਰਨ ਸਮੇਤ ਹੋਰ ਕਈ ਮੰਗਾਂ ਨੂੰ ਲੈ ਕੇ ਜਿਹੜਾ ਸੰਘਰਸ਼ ਕੀਤਾ ਜਾ ਰਿਹਾ। ਸੋ ਸਾਂਝਾ ਫਰੰਟ ਨੇ ਧਮਕੀ ਦਿੱਤੀ ਵੀ ਉਹ 17 ਨਵੰਬਰ ਨੂੰ ਡੇਰਾ ਬਾਬਾ ਨਾਨਕ ਤੇ ਗਿੱਦੜਬਾਹਾ ਪ੍ਰੋਟੈਸਟ ਕਰਨਗੇ। ਜਿੱਥੋਂ ਤੱਕ ਇੱਕ ਜਥੇਬੰਦੀ ਹੈ ਪੰਜਾਬ roadways Punbus PRTC contract worker union, ਇਸ ਜਥੇਬੰਦੀ ਵੱਲੋਂ ਵੀ 17 ਨਵੰਬਰ ਨੂੰ ਸਮੂਹ ਜਿਹੜੇ ਚਾਰ ਹਲਕਿਆਂ 'ਚ ਜਿਮਨੀ ਚੋਣਾਂ ਹੋ ਰਹੀਆਂ ਉੱਥੇ ਪ੍ਰੋਟੈਸਟ ਕਰਨ ਦਾ ਐਲਾਨ ਕੀਤਾ, ਨਾਲ ਧਮਕੀ ਵੀ ਦਿੱਤੀ ਹੈ ਵੀ ਜੇ ਇਸ ਦੇ ਬਾਵਜੂਦ ਉਹਨਾਂ ਦੀਆਂ ਮੰਗਾਂ ਬਾਰੇ ਕੋਈ ਠੋਸ ਫੈਸਲਾ ਸਰਕਾਰ ਨੇ ਨਾ ਲਿਆ ਤੇ ਇਸ ਤੋਂ ਵੀ ਅਗਲਾ ਕੋਈ ਸਖਤ ਸੰਘਰਸ਼ ਉਲੀਕਣਗੇ। ਦਰਅਸਲ ਇਹ ਪਨਬਸ, ਪੀਆਰਟੀਸੀ ਤੇ ਰੋਡਵੇਜ ਦੇ ਜਿਹੜੇ ਕਾਮੇ ਨੇ ਕੰਟਰੈਕਟ ਤੇ ਆਊਟਸੋਰਸ ਤੇ ਕੰਮ ਕਰ ਰਹੇ ਆ ਔਰ ਬੜੇ ਚਿਰ ਦੀ ਇਹ ਮੰਗ ਕਰ ਰਹੇ ਵੀ ਇੱਕ ਤੇ ਉਹਨਾਂ ਦੀਆਂ ਤਨਖਾਹਾਂ ਲੋੜ ਅਨੁਸਾਰ ਵਧਾਈਆਂ ਜਾਣ ਤੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਇੱਕ ਹੋਰ ਜਥੇਬੰਦੀ ਹੈ ਪੁਰਾਣੀ ਪੈਨਸ਼ਨ ਪ੍ਰਾਪਤੀ ਮੋਰਚਾ, ਉਹਨਾਂ ਨੇ ਵੀ ਇੱਕ ਐਲਾਨ ਕੀਤਾ ਵੀ ਜੇ ਤੁਰੰਤ ਪੁਰਾਣੀ ਪੈਨਸ਼ਨ ਬਹਾਲੀ ਬਾਰੇ ਸਰਕਾਰ ਨੇ ਕੋਈ ਫੈਸਲਾ ਨਾ ਕੀਤਾ ਤੇ ਉਹ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਘਰ ਦੇ ਮੂਹਰੇ ਕਾਲੇ ਚੋਲੇ ਪਾ ਕੇ ਪ੍ਰਦਰਸ਼ਨ ਕਰਨਗੇ।
ਜੀ।